ਇਹ ਆਪਣੀ ਚੁੰਨੀ ਨੂੰ ਵੱਟ ਦੇਣਾ ਪਏ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ welcome ਆ। ਮੈਂ ਦਮਨ ਨੂੰ ਕਹਿ ਰਹੀ ਹਾਂ, ਮੈਂ ਨਾ ਚੁੰਨੀ ਇਕੱਠੀ ਕਰਕੇ ਇੱਥੇ ਰੱਖ ਰੱਖੀ, ਉੱਤੇ ਬਹਿ ਗਈ ਤੇ ਵੱਟ ਹੀ ਵੱਟ ਪਏ ਨੇ। ਕਹਿੰਦੇ ਨੇ ਨਾ, ਟੇਲਰ ਦੇ ਆਪਣੇ ਬਟਨ ਟੁੱਟੇ ਹੁੰਦੇ, ਉਹ ਕੰਮ ਸਾਡਾ ਜੀ, ਬੁਟੀਕ ਵਾਲਿਆਂ ਦੇ ਸਾਡੇ ਆਪਣੇ ਕੱਪੜੇ ਇਹੋ ਜਿਹੇ ਹੁੰਦੇ ਨੇ, ਵੱਟੋ ਵੱਟ ਹੀ, ਵੱਟ ਹੀ ਪਏ ਹੁੰਦੇ ਨੇ ਸਾਡੇ ਕੱਪੜਿਆਂ ਨੂੰ। ਚਲੋ ਜੀ, ਇੱਧਰ ਸਾਡੀਆਂ ਭੈਣਾਂ ਦੇ ਜਾਣੇ ਨੇ ਕੋਰੀਅਰ ਤੇ ਅਸੀਂ ਕਰ ਰਹੇ ਹਾਂ ਇਸ ਟਾਈਮ ਕੋਰੀਅਰ ਪੈਕ। ਟਾਈਮ ਹੋ ਗਿਆ ਸ਼ਾਮ ਦਾ ਤੇ ਆਪਾਂ ਨੇ ਵਲੌਗ ਜਿਹੜਾ ਸ਼ੁਰੂ ਕੀਤਾ ਜੀ, ਸ਼ਾਮੀ ਕੀਤਾ। ਬਾਕੀ ਤੁਸੀਂ ਦੱਬ ਕੇ ਵਲੌਗਾਂ ਨੂੰ ਪਿਆਰ ਕਰੋ ਜੀ। ਬਿਲਕੁਲ ਵੀ ਵਲੌਗ ਨਹੀਂ, ਕਿੱਧਰ ਬਿਜੀ ਹੋ ਸਾਰੇ? ਕੋਈ ਕਮੈਂਟ ਨਹੀਂ ਆ ਰਿਹਾ, ਕੋਈ ਕੁਛ ਨਹੀਂ, ਪਤਾ ਨਹੀਂ ਕਿੱਧਰ ਬਿਜੀ ਨੇ ਸਾਰੇ। ਤੇ ਜਰੂਰ ਦੱਸਿਆ ਕਰੋ ਕਿਵੇਂ ਲੱਗਦੇ ਨੇ ਵਲੌਗ। ਤੇ ਇਹ ਭੈਣ ਦੇ ਸਾਰੇ ਸੂਟ ਜਾ ਰਹੇ ਨੇ ਜੀ ਕਾਟਨ ਦੇ ਤੇ ਕੁਛ ਵਰਕ ਦੇ। ਜਿਨ੍ਹਾਂ ਨੇ ਨਹੀਂ ਦੇਖੇ ਵਰਕ ਵਾਲੇ, ਤੇ ਜਾ ਕੇ ਪੰਜਾਬੀ ਪਹਿਰਾਵੇ ਤੇ ਜਰੂਰ ਵੀਡੀਓ ਦੇਖਿਓ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਾਡਾ ਚੈਨਲ, ਜਰੂਰ ਜਾ ਕੇ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਬਸ ਅਸੀਂ ਇਹਨਾਂ ਦੀ ਪੈਕਿੰਗ ਕਰ ਦਈਏ, ਪੈਕਿੰਗ ਕਰਤੀ। ਤੇ ਇਹ ਕੋਰੀਅਰ ਜਾਣਾ ਜੀ ਸਾਡਾ USA। Complete ਹੋ ਗਿਆ ਆਪਣਾ ਕੰਮ ਸਾਰਾ। ਹਜੇ ਸਬਜ਼ੀ ਬਣੀ ਪਈ, ਚੌਲ ਬਣਾਉਣੇ। ਦਮਨ, ਤੂੰ ਬਣਾ ਲੇਗਾ ਚੌਲ ਕਿ ਮੈਂ? ਪਿੱਛ ਵਾਲੇ ਬਣਾਉਣੇ ਨੇ ਨਾ? ਉਹ ਤਾਂ ਮੈਂ ਬਣਾ ਲੂੰ। ਕੁੱਕਰ ਵਾਲੇ ਚੌਲ ਦਮਨ ਬਣਾ ਲੈਂਦੀ ਹੈ। ਜਿਹੜਾ ਥੋੜਾ ਪਾਣੀ ਲਾਣਾ ਹੁੰਦਾ ਨਾ ਗਰਮ, ਉਹ ਤੋਂ ਮੈਨੂੰ ਵੀ ਡਰ ਲੱਗਦਾ ਕਿ ਪਤੀਲਾ ਪਤੂਲਾ ਨਾ ਤਿਲਕ ਜੇ। ਆਹ ਸਲਵਾਰਾਂ ਸਾਡੀਆਂ ਬਹੁਤ ਫੇਮਸ ਹੋਈਆਂ ਨੇ, ਬਹੁਤ ਜ਼ਿਆਦਾ। ਇਹਦਾ ਦੁਪੱਟਾ ਆ ਪਿਆ। ਇਹਦਾ ਦੁਪੱਟਾ ਇੱਕ ਉਹ ਵੀ ਸੀ, ਦੁਪੱਟਾ ਇੱਕ ਹੋਰ ਸੀ, ਉਹ ਕਿੱਥੇ ਆ? ਅੱਛਾ, ਇਹ ਤਾਂ ਇਹਦੇ ਨਾਲ ਸੀ। ਉਹ ਸਟਿੱਕਰ ਤਾਂ ਦਿਖਾ ਦੇ, ਕਾਰਡ। ਤੇ ਲਓ ਜੀ, ਅਸੀਂ ਵੀ ਵਾਹਿਗੁਰੂ ਦੀ ਕਿਰਪਾ ਨਾਲ, ਪ੍ਰਮਾਤਮਾ ਦੇ ਸਾਥ ਨਾਲ, ਹਨਾ, ਅਸੀਂ ਵੀ ਉਹ ਬਣਵਾਏ ਨੇ ਜੀ ਆਪਣੇ ਆਹ ਸਟਿੱਕਰ ਜੇ ਪੰਜਾਬੀ ਪਹਿਰਾਵੇ ਦੇ, ਤੇ ਕਾਰਡ ਵੀ ਆਪਾਂ ਨੇ ਬਣਵਾਏ ਨੇ। ਤੇ ਸਾਡੇ ਚੈਨਲ ਨੂੰ ਫੁੱਲ ਸਪੋਰਟ ਕਰੋ। ਦੱਸਿਓ ਕਾਰਡ ਕਿਵੇਂ ਦੇ ਲੱਗੇ ਤੁਹਾਨੂੰ ਤੇ ਸਟਿੱਕਰ ਕਿਵੇਂ ਦੇ ਲੱਗੇ। ਇਹ ਸਟਿੱਕਰ ਤਾਂ ਆਪਾਂ ਜਿਵੇਂ ਉਹ ਦਿਖਾਈ ਨਾ ਜਿਹੜੇ ਲੱਗੇ ਹੋਏ ਨੇ, ਐਵੇਂ ਲਾਉਂਦੇ ਆ ਆਪਾਂ ਇੱਥੇ ਤੇ ਕਾਰਡ ਆਪਾਂ ਵਿੱਚ ਪਾ ਦਿੰਦੇ ਆ। ਕਾਰਡ ਨੇੜੇ ਤੋਂ ਦਿਖਾ ਦੇ ਪੁੱਤ। ਜਿਨ੍ਹਾਂ ਨੂੰ ਚੈਨਲ ਦਾ ਨਹੀਂ ਪਤਾ, ਚੈਨਲ ਸਬਸਕ੍ਰਾਈਬ ਕਰ ਲਿਓ ਜੀ ਦੇਖ ਕੇ।
ਰਬੜ ਤਾਰਨੀ ਪੈਣੀ।
ਰਬੜ ਤੋਂ ਇੱਕ ਹੈ ਨਹੀਂ, ਬਾਹਰ ਨਹੀਂ ਹੈਗਾ ਕੋਈ।
ਰਬੜ ਨਹੀਂ ਉਤਰੀ ਵਿੱਚੋਂ? ਕੱਢ ਲੈਣਾ ਇੱਕ।
ਨਾ, ਸਾਈਡ ਤੋਂ ਕਰਤੀ ਸੀ।
ਦਿਖਾਤਾ? ਦਿਖਾ, ਚੈਨਲ ਦਾ ਨਾਮ ਦਿਖਾਤਾ?
ਹੂੰ।
ਪੰਜਾਬੀ ਪਹਿਰਾਵੇ ਦਾ। ਚੱਲ ਦਮਨ, ਤੂੰ ਚੌਲ ਧਰ ਦੇ ਪੁੱਤ, ਮੈਂ ਬਾਕੀ ਜਿਹੜੇ ਰਹਿ ਗਏ ਨੇ ਪੈਕ ਕਰਕੇ ਤੇ ਆਈ ਮੈਂ। ਬਾਕੀ ਤੁਸੀਂ ਬਣੇ ਰਹੋ ਵਲੌਗ 'ਚ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਫਿਰ ਆਪਾਂ ਤੁਹਾਨੂੰ ਜਾਂ ਤਾਂ ਸਵੇਰੇ ਮਿਲਾਂਗੇ ਤੇ ਨਹੀਂ ਤਾਂ ਫਿਰ ਹੁਣ ਹੀ ਮਿਲਾਂਗੇ। ਆਹ ਸੂਟ ਕਾਫੀ ਭੈਣਾਂ ਮੰਗ ਰਹੀਆਂ ਨੇ ਤੇ ਇਹ ਪ੍ਰਿੰਟ ਨਹੀਂ ਮਿਲ ਰਿਹਾ। ਮੈਂ ਕੱਲ ਵੀਡੀਓ 'ਚ ਵੀ ਕਿਹਾ ਸੀ ਪੰਜਾਬੀ ਪਹਿਰਾਵੇ ਤੇ, ਮੈਂ ਕਿਹਾ ਇਹ ਪ੍ਰਿੰਟ ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ, ਕਿਉਂਕਿ ਨਾਲ ਦੀ ਨਾਲ ਆਉਂਦੇ ਨੇ ਜਿਹੜੇ ਬੜੇ ਆਪਣੇ ਕਾਟਨ ਦਾ ਜਿੰਨਾ ਵੀ ਫੈਬਰਿਕ ਆਇਆ ਆਪਣਾ ਨਾਲ ਦੀ ਨਾਲ ਹੀ ਜੀ ਸਾਰਾ ਹੀ ਸੇਲ ਹੋ ਜਾਂਦਾ। ਤੇ ਫਿਰ ਜਿਹੜੇ ਕੁਝ ਬੜੇ ਸੋਹਣੇ ਸੋਹਣੇ ਪ੍ਰਿੰਟ ਨੇ ਉਹ ਫਟਾਫਟ ਸਾਡੀਆਂ ਭੈਣਾਂ ਆਰਡਰ ਕਰ ਲੈਂਦੀਆਂ ਨੇ ਤੇ ਕੁਝ ਭੈਣਾਂ ਵਿਚਾਰੀਆਂ ਸਾਡੀਆਂ ਰਹਿ ਜਾਂਦੀਆਂ ਨੇ। ਤੇ ਆਹ ਮੈਨੂੰ ਲੱਗਦਾ ਅਮਨ ਮੰਗਣ ਡਈ ਸੀ, ਕਹਿੰਦੀ ਅਮਨ ਆਪਣੇ ਮੋਹਾਲੀ ਵਾਲੀ। ਮੈਂ ਕਿਹਾ ਅਮਨ ਹੈ ਨਹੀਂ, ਮੈਂ ਕਿਹਾ ਸੌਰੀ। ਬਾਕੀ ਇੱਕ ਵਾਰੀ ਮੈਂ ਫੇਰ ਵੀ ਹਜੇ ਚੈੱਕ ਕਰਨਾ ਕਿ ਜੇ ਮਿਲ ਜੇ ਤਾਂ। ਇਹਦਾ ਦੁਪੱਟਾ ਆਪਾਂ ਰੈਡੀ ਕੀਤਾ ਸੀ, ਉਹ 'ਚ ਦੱਸਿਆ ਹੋਇਆ। ਇਹ ਦੁਪੱਟਾ ਆਪਾਂ ਨੇ ਕੋਟਾ ਡੋਰੀਆ ਦਾ ਰੈਡੀ ਕੀਤਾ ਕਟ ਵਰਕ ਨਾਲ, ਮਤਲਬ ਵਰਕ ਕੀਤਾ ਹੋਇਆ ਉੱਤੇ, ਦੇਖੋ ਕਿੰਨਾ ਸੋਹਣਾ। ਬਾਕੀ ਇਹਦੀ ਫੁੱਲ ਡਿਟੇਲ ਜਿਹੜੀ ਤੁਸੀਂ ਪੰਜਾਬੀ ਪਹਿਰਾਵੇ ਤੇ ਦੇਖ ਲਿਓ ਜੀ ਜਾ ਕੇ। ਇਹ ਹੋ ਗਈ ਇਹਦੇ ਨਾਲ ਬਾਟਮ ਹਾਫ ਵਾਈਟ। ਤੇ ਲਓ ਜੀ, ਬਰਬਰੀ ਦੇ ਕੁਛ ਆਪਣੇ ਕੋਲ ਪ੍ਰਿੰਟ ਰਹਿ ਗਏ ਬਰਬਰੀ ਦੇ ਤੇ ਕੁਛ ਆਪਣੇ ਕੋਲ ਰਹਿ ਗਏ ਨੇ ਗਲਾਸ ਔਰਗੈਂਜ਼ਾ ਦੇ। ਜੇ ਕਿਸੇ ਨੂੰ ਚਾਹੀਦੇ ਹੋਣ ਤਾਂ ਤੁਸੀਂ ਲਾਈਵ ਚੈੱਕ ਕਰ ਲਿਓ, ਉੱਥੇ ਤੁਹਾਨੂੰ ਮਿਲ ਜਾਣਗੇ। ਤੇ ਆਹ ਇੱਕ ਸੂਟ ਆ ਬਰਬਰੀ ਦਾ, ਯੈਲੋ ਕਲਰ, ਉਹ ਗਲਾਸ ਔਰਗੈਂਜ਼ਾ ਦਾ। ਤੇ ਬਾਕੀ ਤੁਸੀਂ ਲਾਈਵ ਚੈੱਕ ਕਰ ਲਿਓ, ਜਿਹੜੀ ਭੈਣ ਨੂੰ ਚਾਹੀਦੇ ਨੇ ਤੁਸੀਂ ਲੈ ਸਕਦੇ ਹੋ। ਤੇ ਕੁਛ ਆਪਣੇ ਕੋਲ ਆ ਪਏ ਨੇ ਬਰਬਰੀ ਦੇ, ਬਹੁਤ ਸੋਹਣਾ ਫੈਬਰਿਕ ਆ। ਤੇ ਲਓ ਜੀ, ਬਾਕੀ ਦੇਖਦੇ ਆ ਹੁਣ ਆਪਾਂ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਆਪਾਂ ਨੇ ਲਾਈਵ ਵੀ ਆਉਣਾ। ਤੁਸੀਂ ਬਣੇ ਰਹੋ ਇਸ ਵਲੌਗ 'ਚ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਆਪਾਂ ਵਲੌਗ ਕੰਟੀਨਿਊ ਹੀ ਕਰ ਦਾਂਗੇ ਕਿਉਂਕਿ ਮੈਂ ਹੁਣ ਪਹਿਲਾਂ ਕੱਪੜੇ ਕੱਢ ਲਾਂ, ਆਪਾਂ ਨੇ ਲਾਈਵ ਆਉਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਕੱਲ ਦਾ ਆਪਾਂ ਵਲੌਗ ਨਾ ਇਸ ਟਾਈਮ ਸ਼ੁਰੂ ਕਰ ਰਹੇ ਹਾਂ ਦੁਪਹਿਰ ਨੂੰ, ਕਿਉਂਕਿ ਮੈਂ ਹੁਣੇ ਫ੍ਰੀ ਹੋਈ ਸੀ ਕੰਮ ਕੁੰਮ ਕਰਕੇ, ਸਾਰੇ ਮੈਂ ਕੱਪੜੇ ਕੁੱਪੜੇ ਧੋਲੇ ਨੇ ਤੇ ਮੌਸਮ ਐਵੇਂ ਦਾ ਕਿ ਹਵਾ ਚੱਲ ਰਹੀ ਹੈ ਤੇ ਕੱਪੜੇ ਨੂੰ ਬਾਰ-ਬਾਰ ਵੇਖਣਾ ਪੈਂਦਾ। ਜਿਹੜੇ ਮੇਰੇ ਕਲਿੱਪ ਨੇ ਨਾ, ਉਹ ਧੁੱਪੋਂ ਲਾਏ ਨਹੀਂ ਹੈਗੇ ਤੇ ਉਹ ਟੁੱਟ ਜੇ ਗਏ ਨੇ ਤੇ ਉਹ ਲਾਏ ਨਹੀਂ ਹੈਗੇ। ਤੇ ਆਪਾਂ ਨੇ ਕੱਪੜੇ ਆਪਣੇ ਸੁੱਕ ਗਏ ਨੇ, ਨਾਲ ਦੀ ਨਾਲ ਸੁੱਕ ਜਾਂਦੇ ਅੱਜ। ਤੇ ਕੰਮ ਸਾਰੇ ਆਪਣੇ ਕੰਪਲੀਟ ਹੋ ਗਏ ਜੀ, ਕੱਪੜੇ ਵੀ ਧੋ ਲਏ, ਸਫਾਈਆਂ ਵੀ ਹੋ ਗਈਆਂ ਤੇ ਦਮਨ ਗਈ ਹੈ ਸਕੂਲ ਤੇ ਅਵਤਾਰ ਗਏ ਨੇ ਆਫਿਸ। ਤੇ ਮੈਂ ਥੋੜਾ ਬਹੁਤਾ ਜਿਹੜਾ ਬੁਟੀਕ ਦਾ ਕੰਮ ਰਹਿੰਦਾ ਸੀ ਉਹ ਕਰਨਾ, ਉਹ ਕਰਕੇ ਤੇ ਇਹ ਤੋਂ ਬਾਅਦ ਦਮਨ ਦੇ ਆਉਣ ਦਾ ਟਾਈਮ ਹੋ ਜਾਏਗਾ, ਦਮਨ ਲਈ ਰੋਟੀ ਪਾਣੀ ਬਣਾਉਣਾ। ਬਾਕੀ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਸੀ ਮੈਨੂੰ WhatsApp ਤੇ, ਉਹ ਪੁੱਛ ਰਹੇ ਸੀ ਕਿ ਤੁਸੀਂ ਨਾ, ਦਰਵਾਜ਼ਾ ਲਾ ਏਸੀ ਚੱਲ ਰਿਹਾ, ਤੇ ਤੁਸੀਂ ਕਲਰ ਕਿਹੜਾ ਲਾਉਂਦੇ ਹੋ ਵਾਲਾਂ ਨੂੰ? ਤੇ ਮੈਂ ਮੈਨੂੰ ਲੱਗਦਾ ਕਾਫੀ ਵੀਡੀਓ ਦੇ ਵਿੱਚ ਦੱਸ ਵੀ ਚੁੱਕੀ ਹਾਂ ਕਿ ਮੈਨੂੰ ਹਰੇਕ ਕਲਰ ਨਾ ਅਲਰਜੀ ਕਰਦਾ, ਮੈਂ ਲਾਣਾ ਬੰਦ ਕੀਤਾ ਹੋਇਆ ਸੀ। ਫਿਰ ਇੱਕ ਮੈਨੂੰ ਉਹਨਾਂ ਨੇ ਦੱਸਿਆ ਸੀ, ਉਹਦੀ ਮੈਂ ਨਾ ਫੋਟੋ ਸ਼ੇਅਰ ਕਰ ਦਾਂਗੀ ਤੁਹਾਨੂੰ, ਤੇ ਉਹ ਮੈਂ ਲਾਉਂਦੀ ਹਾਂ, ਪਰ ਉਹਦੇ ਨਾਲ ਮੈਨੂੰ ਅਲਰਜੀ ਹੁੰਦੀ, ਉਹਦੇ ਨਾਲ ਕੋਈ ਜ਼ਿਆਦਾ ਉਹ ਨਹੀਂ ਹੈਗਾ, ਤੇ ਉਹਦੇ ਨਾਲ ਵੀ ਅਲਰਜੀ ਹੋ ਰਹੀ ਹੈ ਮੈਨੂੰ। ਤੇ ਫਿਰ ਜਿਹੜਾ ਕਲਰ ਅਵਤਾਰ ਲਾਉਂਦੇ ਸੀ ਨਾ, ਉਹ ਮੈਂ ਇੱਕ ਅੱਧੀ ਵਾਰੀ ਲਾਇਆ, ਮਤਲਬ ਜਿਵੇਂ ਹਲਕਾ ਟੱਚ ਦੇ ਲੈਂਦੀ ਹਾਂ, ਤੇ ਜਿਹੜਾ ਤਾਰ ਕਲਰ ਲਾਉਂਦੇ ਹਨ ਨਾ, ਫਿਰ ਮੈਂ ਉਹ ਇੱਕ ਅੱਧੇ ਵਾਰੀ ਲਾਇਆ, ਉਹ ਮੈਂ ਹਲਕਾ ਜਿਹਾ ਟੱਚ ਦੇ ਲੈਂਦੀ ਹੁੰਦੀ ਹਾਂ ਕਈ ਵਾਰੀ, ਮਤਲਬ ਉੱਪਰ ਉੱਪਰ, ਉਹ ਵੀ ਮੈਨੂੰ ਅਲਰਜੀ ਹੈ, ਹਰੇਕ ਕਲਰ ਨਾਲ ਮੈਨੂੰ ਅਲਰਜੀ ਆ। ਤੇ ਇਸ ਕਰਕੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਮੈਂ ਕੋਈ ਮਸ਼ਹੂਰੀ ਨਹੀਂ ਕਰ ਰਹੀ ਹੈਗੀ ਇਹਦੀ, ਠੀਕ ਹੈ ਜੀ। ਆਹ ਕਲਰ ਹੈ ਤੇ ਇਹ ਮੈਂ ਲਾਉਂਦੀ ਹਾਂ। ਮੈਂ ਲਾਉਂਦੀ ਨਹੀਂ, ਬਾਹਲਾ ਨਹੀਂ ਲਾਉਂਦੀ ਹੈਗੀ, ਮਤਲਬ ਮਾੜਾ ਮੋਟਾ ਹੀ ਇਹ ਕਦੇ ਲਾ ਲਿਆ ਲਾ ਲਿਆ, ਨਹੀਂ ਤਾਂ ਨਾ। ਇਹ ਹੈਗਾ ਫਰੂਟ ਵਿਨੇਗਰ ਤੇ ਇਹਦੀ ਕੋਈ ਐਡ ਨਹੀਂ ਆਪਾਂ ਕਰ ਰਹੇ, ਇਹ ਜਸਟ ਆਪਣੀਆਂ ਭੈਣਾਂ ਨੂੰ ਦੱਸ ਰਹੇ ਹਾਂ ਕਿ ਆਹ ਮੈਂ ਮਾੜਾ ਮੋਟਾ ਲਾ ਲੈਂਦੀ ਹਾਂ, ਤੁਸੀਂ ਲਾ ਕੇ ਦੇਖ ਲਿਓ, ਜੇ ਤੁਹਾਨੂੰ ਇਹਦੇ ਨਾਲ ਅਲਰਜੀ ਨਹੀਂ ਹੋਈ ਤਾਂ ਬੈਸਟ ਆ, ਕਿਉਂਕਿ ਮੈਨੂੰ ਤਾਂ ਹੁੰਦੀ ਹੈ ਇਹਦੇ ਨਾਲ ਅਲਰਜੀ। ਤੇ ਕਾਫੀ ਭੈਣਾਂ ਦੇ ਕਮੈਂਟ ਸੀ WhatsApp ਤੇ, ਮੈਂ ਰਿਪਲਾਈ ਕਰਨਾ, ਮਤਲਬ ਮੈਨੂੰ ਉਹ ਸੀ ਰਿਪਲਾਈ ਨਹੀਂ ਹੋਇਆ ਮੇਰੇ ਕੋਲੋਂ, ਤੇ ਉਹ ਕਹਿਣਗੇ ਚੰਗੇ ਰਿਪਲਾਈ ਨਹੀਂ ਕੀਤਾ। ਤੇ ਬਾਕੀ ਚਲੋ ਜੀ, ਟਾਈਮ ਦੇ ਲਓ 3 ਵੱਜ ਗਏ ਨੇ, ਦਮਨ ਆਉਣ ਵਾਲਾ ਮੇਰਾ ਪੁੱਤ, ਤੇ ਮੈਂ ਹੁਣ ਬਣਾ ਲਾਂ ਦਮਨ ਵਾਸਤੇ ਰੋਟੀ ਪਾਣੀ, ਠੀਕ ਹੈ। ਫਿਰ ਆਪਾਂ ਮਿਲਦੇ ਹਾਂ, ਤੁਸੀਂ ਬਣੇ ਰਹੋ ਵਲੌਗ 'ਚ। ਤੇ ਇੱਧਰ ਸਾਰੇ ਸਾਡੇ ਸੂਟ ਪੈਕ ਹੋ ਗਏ ਜਿਹੜੇ ਕੋਰੀਅਰ ਜਾਣੇ ਜਿਹੜੀਆਂ ਭੈਣਾਂ ਦੇ ਸਾਡੀਆਂ ਦੇ, ਤੇ ਸਾਡੇ ਸਾਰੇ ਸੂਟ ਪੈਕ ਕਰਤੇ ਸੀ ਰਾਤ ਮੈਂ, ਤੁਸੀਂ ਮੈਨੂੰ ਦੇਖਿਆ ਸੀ ਮੈਂ ਪੈਕ ਕਰਨ ਲੱਗੀ ਪਈ ਹਾਂ ਮੈਂ ਤੇ ਦਮਨ, ਤੇ ਕੁਛ ਰਹਿੰਦੇ ਨੇ, ਤੇ ਬਾਕੀ ਹੌਲੀ ਹੌਲੀ ਕਰਦੇ ਹਾਂ ਹੁਣ ਆਪਾਂ। ਲਓ ਜੀ, ਦਮਨ ਸਾਡਾ ਆ ਗਿਆ ਸਕੂਲ ਤੋਂ, ਤੇ ਦਮਨ ਨੇ ਰੋਟੀ ਪਾਣੀ ਖਾ ਕੇ ਤੇ ਅਸੀਂ ਕਾਫੀ ਕੰਮ ਕਰ ਲਏ, ਵੀਡੀਓ ਸ਼ੂਟ ਕਰਨੀ ਸੀ, ਵੀਡੀਓ ਸ਼ੂਟ ਕਰ ਲਈ। ਬਰਬਰੀ ਦੇ ਸੂਟ ਆਏ ਹੋਏ ਦੁਬਾਰਾ ਫਿਰ, ਤੇ ਤੁਸੀਂ ਜਾ ਕੇ ਪੰਜਾਬੀ ਪਹਿਰਾਵੇ ਚੈਨਲ ਤੇ ਚੈੱਕ ਕਰ ਲਿਓ। ਆਪਣਾ ਚੈਨਲ ਦਾ ਨਾਮ ਹੈਗਾ ਜੀ ਪੰਜਾਬੀ ਪਹਿਰਾਵਾ ਬੁਟੀਕ ਵਾਲਾ, ਉੱਥੇ ਜਾ ਕੇ ਤੁਸੀਂ ਚੈੱਕ ਕਰ ਲਿਓ। ਤੇ ਆਹ ਪ੍ਰਿੰਟ ਦੇਖ ਸਕਦੇ ਹੋ ਤੁਸੀਂ ਬਰਬਰੀ ਦੇ, ਤੇ ਕੁਝ ਗਲਾਸ ਔਰਗੈਂਜਾ ਦੇ, ਤੇ ਕੁਝ ਇੱਧਰ ਨੇ। ਬਾਕੀ ਤੁਸੀਂ ਬੁਟੀਕ ਵਾਲੇ ਚੈਨਲ ਤੇ ਚੈੱਕ ਕਰ ਲਿਓ, ਠੀਕ ਹੈ ਜੀ। ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਪ੍ਰਿੰਟ ਪਸੰਦ ਹੈ, ਤੁਸੀਂ ਉੱਥੇ ਮੈਸੇਜ ਕਰ ਦਿਓ। ਆਪਣਾ WhatsApp number ਹੈਗਾ ਜੀ 9814790283। ਉਹ ਵੀ ਪੈਕ ਕਰਨੇ ਨੇ। ਤੇ ਮੈਂ ਸਵੇਰ ਦੇ ਕੱਪੜੇ ਧੋਤੇ ਨੇ, ਮੈਂ ਦਮਨ ਆਏਗੀ ਫੇਰ ਹੀ ਲਾਵਾਂਗੇ ਨਾਲ ਦੀ ਨਾਲ ਨਾ। ਅੱਜ ਗਰਮੀ ਹੈ ਹਨਾ ਕਿ ਨਹੀਂ?
ਗੁੰਮਸ ਜੀ ਹੈ।
ਹੈਂ?
ਗੁੰਮਸ ਜੀ ਹੈ।
ਕਿੰਨਾ ਦਰਖਤ ਹਰਾ ਹੋ ਗਿਆ ਨਾ, ਬਹੁਤ ਸੋਹਣਾ ਲੱਗ ਰਿਹਾ ਨਾ।
ਬਹੁਤ।
ਆਪਾਂ ਵੀ ਲਵਾਵਾਂਗੇ ਆਪਣੇ ਘਰੇ ਐਵੇਂ ਦਾ। ਕੱਪੜੇ ਸਾਡੇ ਸੁੱਕ ਗਏ ਨੇ ਤੇ ਹੁਣ ਪ੍ਰੈਸ, ਆਹ ਡਰੈਸ ਤੇਰੀ ਦਮਨ ਇਹ ਵੀ ਕਰਨੀ ਹੈ ਪ੍ਰੈਸ, ਹੁਣੇ ਕਰਕੇ ਰੱਖ ਲੈ, ਫਿਰ ਸਵੇਰ ਦੇ ਕੰਮ ਨਿਬੜਦੇ ਨੇ। ਤੇ ਰਾਤ ਦੀ ਰੋਟੀ ਅਸੀਂ ਬਣਾ ਰਹੀ, ਦਾਲ ਬਣਾ ਲਈਏ ਤੇ ਅੱਜ ਬਣਾਵਾਂਗੇ ਦਾਲ ਤੇ ਚੌਲ। ਤੇ ਪਹਿਲਾਂ ਕੱਪੜੇ ਸੁੱਕਣੇ ਫੋਲਡ ਕਰ ਲਈਏ, ਫਿਰ ਜਿਹੜੇ ਕੋਰੀਅਰ ਜਾਣੇ ਉਹ ਕੱਢ ਲਈਏ। ਤੁਸੀਂ ਕਿੱਧਰ ਤਿਆਰ ਹੋਏ ਦਮਨ?
ਹੂੰ, ਤਿਆਰ ਤਾਂ ਕਿਤੇ ਵੀ ਨਹੀਂ, ਲੋਅਰ ਟੀ-ਸ਼ਰਟ ਕੋਈ ਮੈਨੂੰ ਲੱਭੀ ਨਹੀਂ।
ਮੈਂ ਕਿਹਾ ਤੇ ਪਾਪਾ ਆ ਗਏ ਨੇ।
ਗਰਮੀ 'ਚ ਕੱਪੜੇ ਪ੍ਰੈਸ ਕਰਨ ਨੂੰ ਦਿਲ ਨਹੀਂ ਕਰਦਾ, ਨਹੀਂ ਤਾਂ ਨਾਲ ਦੀ ਨਾਲ ਪ੍ਰੈਸ ਨਾਲ ਲਾ ਦਿੰਦੀਆਂ ਨੇ। ਤੇ ਆਪਣਾ ਇੰਸਟਾਗ੍ਰਾਮ ਪੇਜ ਵੀ ਹੈ ਜੀ, ਉੱਥੇ ਵੀ ਜ਼ਰੂਰ ਜਾ ਕੇ ਸਾਨੂੰ ਫੋਲੋ ਕਰ ਲਿਓ।
ਆ ਧੋਤਾ ਤਾਂ ਸੀ, ਫਿਰ ਤੂੰ ਧੋਤਾ।
ਕਦੋਂ ਧੋਤਾ ਸੀ? ਇਹ ਤਾਂ ਧੋਤਾ ਹੀ ਨਹੀਂ, ਮਸ਼ੀਨ 'ਚ ਹੀ ਪਿਆ ਸੀ।
ਧੋਤਾ ਸੀ।
ਤੂੰ ਧੋਤਾ ਸੀ? ਉੱਥੇ ਪਿਆ ਸੀ ਮਸ਼ੀਨ 'ਚ, ਮਸ਼ੀਨ 'ਚ ਪਿਆ ਸੀ।
ਹੂੰ। ਨਹੀਂ, ਧੋਤਾ ਸੀਗਾ, ਫਿਰ ਮੈਂ ਗਲਤੀ ਨਾਲ ਮਸ਼ੀਨ 'ਚ ਸੁੱਟ ਉੱਟ ਦਿੱਤਾ ਹੋਣਾ।
ਉਹ ਬਸ ਫਿਰ
ਕਿੰਨਾ ਸੋਹਣਾ ਵੈਦਰ ਹੋ ਰਿਹਾ। ਮਤਲਬ ਕਿ ਫੋਨ 'ਚ ਦੇਖਣ ਲੱਗ ਰਿਹਾ, ਊਂ ਤਾਂ ਗੁੰਮਸ ਜੀ ਹੈ।
ਉਹ ਤਾਂ ਗੁੰਮਾ ਜੀ ਮੌਸਮ ਉਹ ਲੱਗਦਾ ਕਿ ਬੱਦਲ ਹੈ, ਪਰ ਬੱਦਲ ਨਹੀਂ ਹੈਗਾ। ਪਹਿਲਾਂ ਤਾਂ ਚੰਗਾ ਮੀਂਹ ਪਿਆ, ਹੁਣ 3-4 ਦਿਨ ਹੋ ਗਏ ਸਾਡੇ ਮੀਂਹ ਨਹੀਂ ਪਿਆ ਹੈਗਾ, 3-4 ਦਿਨ ਹੋ ਗਏ ਬਿਲਕੁਲ ਵੀ। ਹੁਣ ਠੀਕ ਹੈ, ਥੱਲੇ ਅੱਜ ਮਾਲੀ ਆਇਆ ਸੀ, ਸਾਰੀ ਸਫਾਈ ਸਫੂਈ ਕਰ ਗਿਆ।
ਹੂੰ। ਸੁੱਟਦਾ ਫੋਨ ਇੱਥੇ ਹੋ ਗਿਆ ਗਿਆ।
ਸੁੱਟ ਦੇ, ਸੁੱਟ ਦੇ, ਸੁੱਟ ਦੇ। ਤੇ ਫਿਰ ਤੈਨੂੰ ਵੀ ਨਾਲ ਹੀ ਸੁੱਟ ਦੇਣਾ ਦਮੂ ਮੈਂ।
ਆਹੋ।
ਹੈਂ,
ਫੋਨ ਪਹਿਲਾਂ ਚੱਕੋਗੇ ਮੈਨੂੰ ਨਹੀਂ, ਫੋਨ ਬਾਅਦ ਚ ਸੁੱਟ, ਨਹੀਂ, ਫੋਨ ਬਾਅਦ ਚ ਚੁੱਕੋਗੇ, ਮੈਨੂੰ ਪਹਿਲਾਂ ਸੁੱਟੋਗੇ।
ਪਹਿਲਾਂ ਫੋਨ ਚੱਕੂੰਗੀ। ਹਾਂ, ਪਹਿਲਾਂ ਫੋਨ ਨੂੰ ਤਾਂ ਇੱਥੇ ਫੋਲਡ ਕਰ ਲਈਏ, ਏਸੀ ਥੱਲੇ ਹੀ ਬਾਅਦ ਚ ਹੋਣੇ ਆ।
ਦੇਖੋ ਗਾਇਸ, ਮੈਂ ਬਣਾਈ ਹੈ ਡਰਾਇੰਗ।
ਹਾਂ, ਦਮਨ ਨੇ ਡਰਾਇੰਗ ਬਣਾਈ। ਦਮਨ ਨੂੰ ਇਹੋ ਜਿਹੀਆਂ ਕਲਾਕਾਰੀਆਂ ਬਹੁਤ ਆਉਂਦੀਆਂ। ਦਮਨ ਲੈ ਪੁੱਤ, ਕਰ ਲਈਏ, ਪੈਕ ਕਰ ਲਈਏ ਪਹਿਲਾਂ ਕਿ ਪਹਿਲਾਂ ਕੱਪੜੇ ਫੋਲਡ ਕਰ ਲਈਏ,
ਲੈ ਹੋਰ। ਕੱਪੜੇ ਫੋਲਡ ਕਰ ਲੈਣੇ ਪਹਿਲਾਂ।
ਫਿਰ ਐ ਨਾ ਸਲਿੱਪਾਂ ਲੱਗ ਜਾਣਗੀਆਂ ਨਾਲ ਦੀ ਨਾਲ ਹੀ। ਲਓ ਜੀ, ਇੱਥੇ ਨਾ ਆਪਾਂ ਰੱਖੜੀ ਤੱਕ ਸੇਲ ਲਾ ਰੱਖੀ, ਰੱਖੜੀ ਤੋਂ ਬਾਅਦ ਤਾਂ ਸੇਲ ਨਹੀਂ, ਫਿਰ ਤਾਂ ਦਵਾਂਗੇ। ਰੱਖੜੀ ਤੇ ਆਪਾਂ ਨੇ ਸੇਲ ਲਾ ਰੱਖੀ ਹੈ, ਤੇ ਜਿਹੜੀਆਂ ਭੈਣਾਂ ਨੇ ਸਾਡਾ ਪੰਜਾਬੀ ਪਹਿਰਾਵਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਜ਼ਰੂਰ ਕਰ ਲਿਓ। ਚਲ ਪੁੱਤ, ਮੈਂ ਉਹ ਕਰਨਾ, ਫਿਰ ਤੂੰ ਚੌਲ ਬਣਾਉਣੇ, ਚੌਲ ਭਿਉਂਦੀ, ਠੀਕ ਹੈ?
ਠੀਕ ਹੈ।
ਆ ਚਾਹ ਪੀਤੀ ਆਪਾਂ ਨੇ?
ਲਾਹੌਰ ਜਦੋਂ ਮੈਂ ਸਕੂਲ ਤੋਂ ਆਈ ਸੀ, ਤੁਸੀਂ ਮੈਨੂੰ ਬਣਾ ਕੇ ਦੇ ਦਿੱਤੀ ਸੀ।
ਹੈਂ? ਅੱਛਾ ਹਾਂ, ਪੀਤੀ, ਮੈਂ ਚੇਤਾ ਹੀ ਭੁੱਲ ਗਿਆ। ਤੇ ਉਹ ਰੋਟੀ ਖਾ ਕੇ ਹਨਾ, ਉਹ ਤੋਂ ਬਾਅਦ ਆਪਾਂ ਚਾਹ ਪੀਤੀ। ਮੈਂ ਤਾਂ ਚਾਹ ਉਦੋਂ ਪੀਤੀ ਸੀ ਨਾ ਆਪਾਂ ਨੇ 3:30 ਵਜੇ, ਤਾਂ ਕਰਕੇ ਚੇਤਾ ਭੁੱਲ ਗਿਆ, ਨਹੀਂ ਤਾਂ ਆਪਾਂ 4 ਕੁ ਵਜੇ ਪੀਂਦੇ ਆ। ਤੇ ਦਾਲ ਆਪਾਂ ਨੇ ਬਣਾਤੀ, ਤੜਕਾ ਲਾਣਾ।
ਦਾਲ ਬਣਾਤੀ।
ਹੋਰ ਮੈਂ ਕਿਹਾ ਫਿਰ ਟਾਈਮ ਨਾਲ ਕੰਮ ਨਿਬੜ ਜਾ।
ਤੜਕਾ ਨਹੀਂ ਲਾਇਆ ਨਾ ਫਿਰ, ਹਲੇ ਬਣੀ ਕਿੱਥੇ, ਤਾਂ ਭਿਓਈ ਹੈ ਤੁਸੀਂ ਇੱਕ ਹਿਸਾਬ ਦੀ।
ਹਾਂ, ਭਿਓਈ ਨਹੀਂ ਹੈਗੀ, ਸੀਟੀਆਂ ਲਵਾਤੀਆਂ ਦਾਲ ਤੇ।
ਜਸ ਅੱਛਾ।
ਲੈ ਪੁੱਤਰੀ, ਕੱਪੜੇ ਫੋਲਡ ਕਰ ਲਈਏ ਪਹਿਲਾਂ, ਫੋਲਡ ਕਰਕੇ ਨਾਲ ਦੀ ਨਾਲ ਅਲਮਾਰੀ 'ਚ। ਜੇ ਆਪਾਂ ਧੋ ਕੇ ਕੱਪੜੇ ਨਾਲ ਦੀ ਨਾਲ ਫੋਲਡ ਕਰ ਦਈਏ ਫਿਰ ਤਾਂ ਵਧੀਆ ਰਹਿੰਦੇ, ਜੇ ਥੋੜਾ ਲੇਟ ਹੋ ਜੇ ਨਾ ਇੱਕ ਅੱਧਾ ਦਿਨ, ਫਿਰ ਕੱਪੜਿਆਂ 'ਚ ਉਹ ਐਂ ਲੱਗਦਾ ਕਿ ਬਹੁਤ ਗੰਦੇ ਜਿਹੇ ਹੋ ਗਏ, ਵੱਟ ਜਿਹੇ ਪੈ ਗਏ ਨੇ।